ਸਤਿ ਸ਼੍ਰੀ ਅਕਾਲ, ਫਾਸਟਵੇ ਨਿਊਜ਼ ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਜਸਪ੍ਰੀਤ। ਤੇ ਲੋਕ ਸਭਾ ਚੋਣਾਂ ਨੂੰ ਲੈ ਕੇ ਸਿਆਸੀ ਸਰਗਰਮੀਆਂ ਤੇਜ਼ ਨੇ ਤੇ ਇਸ ਵਿਚਾਲੇ ਨਜ਼ਰ ਮਾਰਦੇ ਹਾਂ ਅੱਜ ਦੀਆਂ ਚੋਣ ਸਰਗਰਮੀਆਂ ਤੇ।
ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਇਸ ਵੇਲੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲਾਲਾਬਾਦ ਹਲਕੇ ਦੇ ਪਿੰਡ ਚੱਕ ਸੁਹੇਲੇਵਾਲਾ ਤੋਂ, ਔਰ ਜਿਵੇਂ ਕਿ ਚੋਣ ਅਖਾੜਾ ਪੂਰੀ ਦੇ ਨਾਲ ਤਰ੍ਹਾਂ ਦੇ ਨਾਲ ਭਖ ਚੁੱਕਾ ਹੈ। ਹਾਲਾਂਕਿ ਜੇਕਰ ਗੱਲ ਕੀਤੀ ਜਾਵੇ ਤਾਂ ਬੀਜੇਪੀ ਅਤੇ ਕਾਂਗਰਸ ਦੇ ਵੱਲੋਂ ਹਜੇ ਉਮੀਦਵਾਰ ਆਪਣੇ ਡਿਕਲੇਅਰ ਕਰਨੇ ਬਾਕੀ ਨੇ, ਲੇਕਿਨ ਜਿਨ੍ਹਾਂ ਪਾਰਟੀਆਂ ਦੇ ਵੱਲੋਂ ਆਪਣੇ ਉਮੀਦਵਾਰ ਡਿਕਲੇਅਰ ਕਰ ਦਿੱਤੇ ਗਏ ਨੇ, ਉਹ ਪੂਰੀ ਤਰ੍ਹਾਂ ਦੇ ਨਾਲ ਚੋਣ ਅਖਾੜੇ ਦੇ ਵਿੱਚ ਉਤਰੇ ਹੋਏ ਹਨ। ਗੱਲ ਕਰਾਂਗੇ, ਸਾਡੇ ਨਾਲ ਇਸ ਸਮੇਂ ਮੌਜੂਦ ਨੇ ਨਰਦੇਵ ਸਿੰਘ ਬੋਬੀ ਮਾਨ। ਮਾਨ ਪਰਿਵਾਰ ਹੈ, ਕਿਸੇ ਵੀ ਇੰਟਰੋਡਕਸ਼ਨ ਦਾ ਮੁਹਤਾਜ ਨਹੀਂ। ਗੱਲ ਕੀਤੀ ਜਾਵੇ ਤਾਂ ਤਿੰਨ ਵਾਰ ਫਿਰੋਜ਼ਪੁਰ ਪਾਰਲੀਮੈਂਟ ਤੋਂ ਮੈਂਬਰ ਪਾਰਲੀਮੈਂਟ ਰਹਿ ਚੁੱਕੇ ਸਰਦਾਰ ਜੋਰਾ ਸਿੰਘ ਮਾਨ ਦੇ ਬੇਟੇ ਨੇ, ਔਰ ਰਾਜਨੀਤੀ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਵਿਰਾਸਤ ਦੇ ਵਿੱਚ ਰਾਜਨੀਤੀ ਉਹਨਾਂ ਨੂੰ ਮਿਲੀ ਹੈ। ਗੱਲ ਕਰਾਂਗੇ ਬੋਬੀ ਮਾਨ ਹੋਰਾਂ ਦੇ ਨਾਲ, ਜਾਣਾਂਗੇ ਕਿਸ ਤਰ੍ਹਾਂ ਦੇ ਨਾਲ ਚੋਣ ਦਾ ਮਾਹੌਲ ਜਿਹੜਾ ਹੈਗਾ ਉਹ ਚੱਲ ਰਿਹਾ। ਜੀ ਸਰ, ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕਿੱਦਾਂ ਦਾ ਜਿਹੜਾ ਅ, ਚੋਣ ਅਖਾੜਾ ਇਸ ਸਮੇਂ ਚੱਲ ਰਿਹਾ ਹੈ, ਕਿੱਦਾਂ ਪਿੰਡਾਂ ਦੇ ਵਿੱਚ ਤੁਸੀਂ ਜਾ ਰਹੇ ਹੋ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਹੈ?
ਧੰਨਵਾਦ। ਰਿਸਪੌਂਸ ਤਾਂ ਬਹੁਤ ਵਧੀਆ ਹੈ, ਬਹੁਤ ਵਧੀਆ ਮਾਹੌਲ ਹੈ, ਬਹੁਤ ਜ਼ਿਆਦਾ ਉਤਸ਼ਾਹ ਹੈ। ਜਿਸ ਤਰ੍ਹਾਂ ਅੱਜ ਤੋਂ ਵੀਹ ਸਾਲ ਪਹਿਲਾਂ ਸਰਦਾਰ ਜੋਰਾ ਸਿੰਘ ਮਾਨ ਨੂੰ ਲੋਕਾਂ ਨੇ ਹੱਥਾਂ ਤੇ ਚੁੱਕਿਆ ਸੀ ਨਾ, ਬਾਪੂ ਨੂੰ ਯਾਦ ਕਰਕੇ ਬਾਪੂ ਦੇ ਪੁਰਾਣੇ ਸਾਥੀ ਨਾਂ ਲੈ ਕੇ ਦੁਬਾਰਾ ਫਿਰ ਉਹੀ ਬਾਪੂ ਦਾ ਨਾਂ ਰਹਿਣ ਦਾ ਜੋਰਾ ਸਿੰਘ ਮਾਨ ਦੁਬਾਰਾ ਉਹਨਾਂ ਨੇ ਫੇਰ ਫਿਰੋਜ਼ਪੁਰ ਹਲਕੇ ਦੇ ਵਿੱਚ ਜਿੰਦਾ ਕਰਤਾ ਉਹਨਾਂ ਨੇ।
ਹੂੰ। ਕਿ ਮਾਣ ਮਹਿਸੂਸ ਹੁੰਦਾ ਹੈ ਵੀ ਐਮਪੀ ਸਾਹਿਬ ਦੇ ਪਰਿਵਾਰ 'ਚ ਹੈਗੇ ਆਪਾਂ, ਉਸ ਚੀਜ਼ ਦਾ ਜਿਹੜਾ ਕਿੰਨਾ ਕੁ ਮਾਣ ਮਹਿਸੂਸ ਹੁੰਦਾ?
ਮਾਣ ਤਾਂ ਮਹਿਸੂਸ ਹੁੰਦਾ ਹੀ ਹੈ। ਮੈਂ ਜੋਰਾ ਸਿੰਘ ਮਾਨ ਦਾ ਪੁੱਤ ਹਾਂ, ਇਸ ਗੱਲ ਦਾ ਮੈਨੂੰ ਫਖਰ ਵੀ ਹੈ। ਮੈਂ ਤਾਂ ਆਮ ਹੀ ਅਕਸਰ ਕਿਹਾ ਕਰਦਾ ਗੱਲ, ਚਲੋ ਮਾਂ-ਬਾਪ ਨੂੰ ਬੱਚੇ ਹਰੇਕ ਨੂੰ ਪਿਆਰੇ ਹੁੰਦੇ ਆ, ਲੇਕਿਨ ਜਿਸ ਤਰ੍ਹਾਂ ਦਾ ਬਾਪ, ਜਿਸ ਤਰ੍ਹਾਂ ਦੀ ਪਰਵਰਿਸ਼ ਸਾਨੂੰ ਸਰਦਾਰ ਜੋਰਾ ਸਿੰਘ ਮਾਨ ਤੋਂ ਮਿਲੀ ਹੈ ਨਾ, ਸਾਰੇ ਪਰਿਵਾਰ ਨੂੰ, ਮੇਰੇ ਚਾਚਾ ਜੀ ਦੇ ਪਰਿਵਾਰ ਨੂੰ ਵੀ, ਸਾਰੇ ਪਰਿਵਾਰ ਨੂੰ, ਅਸੀਂ ਸੱਤ ਭੈਣ ਭਰਾ ਹਾਂ, ਸਣੇ ਚਾਚਾ ਜੀ ਦੇ ਬੱਚੇ, ਉਹੋ ਜਿਹਾ ਬਾਪ ਮੈਂ ਕਹਿੰਦਾ ਹਰੇਕ ਬੱਚੇ ਨੂੰ ਦੇਵੇ। ਮੈਂ ਸ ਅਰਦਾਸ ਕਰਦਾ ਪਰਮਾਤਮਾ ਦੇ ਅੱਗੇ।
ਅੱਛਾ, ਜੇਕਰ ਗੱਲ ਕਰ ਲਿੱਤੀ ਜਾਵੇ ਤਾਂ ਦੂਜੀਆਂ ਅ, ਪਾਰਟੀਆਂ, ਵਿਰੋਧੀ ਧਿਰਾਂ ਦੀ ਗੱਲ ਕਰ ਲਿੱਤੀ ਜਾਵੇ, ਕਾਂਗਰਸ ਅਤੇ ਬੀਜੇਪੀ ਦੇ ਵੱਲੋਂ ਹਜੇ ਤੱਕ ਉਮੀਦਵਾਰ ਡਿਕਲੇਅਰ ਨਹੀਂ ਕੀਤੇ ਗਏ, ਕੀ ਇਸ ਗੱਲ ਦਾ ਫਾਇਦਾ ਮਿਲੇਗਾ ਅਕਾਲੀ ਦਲ ਨੂੰ?
ਫਾਇਦਾ ਤਾਂ ਚਲੋ, ਫਾਇਦਾ ਨੁਕਸਾਨ ਤਾਂ ਇਹ ਬਾਅਦ ਚ ਪਤਾ ਲੱਗੇਗਾ, ਇੱਕ ਤਰੀਕ ਨੂੰ ਪਤਾ ਲੱਗੂਗਾ।
ਹੂੰ
ਫਾਇਦਾ ਤਾਂ ਹੈਗਾ ਹੀ ਹੈ। ਸਾਨੂੰ ਅੱਠ ਨੌਂ ਦਿਨ ਹੋ ਗਏ ਹਲਕੇ ਤੋਂ, ਦਸ ਦਿਨ ਹੀ ਹੋ ਗਏ ਲਗਭਗ।
ਹੂੰ
ਐਡਵਾਂਟੇਜ ਤਾਂ ਹੈਗੀ ਹੈ ਇਸ ਗੱਲ ਦੀ, ਜਿਹੜਾ ਪਹਿਲਾਂ ਅਸੀਂ ਰੋਕਤਾ ਲੋਕਾਂ ਨਾਲ ਰਾਬਤਾ ਕਾਇਮ ਕਰ ਲਿਆ। ਔਰ ਸਭ ਤੋਂ ਵੱਡਾ ਵਾਧਾ ਹੈ, ਜਿਸ ਤਰ੍ਹਾਂ ਤੁਸੀਂ ਬੋਲਿਆ ਕਿ ਜਾਣ ਪਹਿਚਾਣ ਦੇ ਮੁਹਤਾਜ ਨਹੀਂਗਾ ਮਾਨ ਪਰਿਵਾਰ।
ਜਿਹਦੇ ਕੋਲੇ ਵੀ ਜਾਈਦਾ, ਪਹਿਲਾਂ ਹੀ ਸਾਡੇ ਕੋਲੇ ਨੰਬਰ ਵੀ ਹੈਗੇ ਆ ਔਰ ਲੋਕਾਂ ਨਾਲ ਰਾਬਤਾ ਵੀ ਕਾਇਮ ਹੋ ਗਿਆ। ਤਿੰਨ ਵਾਰੀ ਵੱਡੇ ਵੀਰ ਨੇ ਵਿਧਾਨ ਸਭਾ ਦਾ ਇਲੈਕਸ਼ਨ ਵੀ ਲੜਿਆ ਸਰਦਾਰ ਬਲਦੇਵ ਸਿੰਘ ਨੋਨੀ ਮਾਨ ਨੇ ਗੁਰੂ ਹਰਸਹਾਏ ਤੋਂ। ਉਸ ਗੱਲ ਦਾ ਵੀ ਬਹੁਤ ਐਡਵਾਂਟੇਜ ਹੈ, ਕਿਉਂਕਿ ਗੁਰੂ ਸਾਹਿਬ ਹੈ ਨਾ ਜਿਹੜਾ, ਉਹ ਸਾਡੇ ਇੱਕ ਤਰ੍ਹਾਂ ਪਰਿਵਾਰ ਦੀ ਤਰ੍ਹਾਂ ਬਣ ਗਿਆ।
ਹੂੰ
ਜਿਹੜਾ ਬੱਚਾ ਬੱਚਾ, ਚਾਹੇ ਅਸੀਂ ਤਿੰਨ ਇਲੈਕਸ਼ਨ ਉੱਥੋਂ ਹਾਰ ਚੁੱਕੇ ਹਾਂ, ਪਰ ਜਿਹੜੀ ਉੱਥੋਂ ਵੋਟ ਬੈਂਕ ਹੈ ਪੰਜਾਹ ਅਠਵੰਜਾ ਹਜ਼ਾਰ ਉਨਾਹਠ ਹਜ਼ਾਰ ਆਈ ਇਲੈਕਸ਼ਨ 'ਚ ਪੈਂਦਾ ਹੈ, ਉਹ ਸਾਡਾ ਵੋਟ ਬੈਂਕ ਉੱਥੇ ਦਾ ਉੱਥੇ ਹੀ ਖੜਾ ਹੈ।
ਹੂੰ
ਔਰ ਮੈਂ ਗੁਰੂ ਸਾਹਿਬਾਂ ਨੂੰ ਬੇਨਤੀ ਵੀ ਕਰਦਾ ਹਾਂ ਤੁਹਾਡੇ ਮਾਧਿਅਮ ਰਾਹੀਂ ਕਿ ਇਹ ਇਲੈਕਸ਼ਨ ਤੁਹਾਡਾ ਹੈ, ਇਕੱਲੇ ਮਾਨ ਪਰਿਵਾਰ ਦਾ ਨਹੀਂ। ਤੁਸੀਂ ਸਰਦਾਰ ਜੋਰਾ ਸਿੰਘ ਮਾਨ ਬਣ ਕੇ, ਬੌਬੀ ਮਾਨ ਬਣ ਕੇ, ਨੋਨੀ ਮਾਨ ਬਣ ਕੇ, ਕੈਸ਼ ਮਾਨ ਬਣ ਕੇ, ਹਿੰਮਤ ਮਾਨ ਬਣ ਕੇ ਇਲੈਕਸ਼ਨ ਇਹ ਲੜਨਾ ਹੈ।
ਬੌਬੀ ਮਾਨ ਦਾ ਜਾਂ ਕਹਿ ਲਈਏ ਅਕਾਲੀ ਦਲ ਦਾ ਮੁਕਾਬਲਾ ਕਿਹਦੇ ਨਾਲ ਹੈ ਸਿੱਧੇ ਤੌਰ ਤੇ?
ਤੇ ਫਿਲਹਾਲ ਤਾਂ ਜੇ ਇੱਕੋ ਕੈਂਡੀਡੇਟ ਆਇਆ ਕਾਕਾ ਬਰਾੜ ਜੀ ਆਮ ਆਦਮੀ ਤੋਂ, ਹੋਰ ਤਾਂ ਅਜੇ ਤੱਕ ਕੈਂਡੀਡੇਟ ਹੀ ਨਹੀਂ ਆਇਆ, ਨਾ ਬੀਜੇਪੀ ਦਾ ਹੈ ਨਾ ਕਾਂਗਰਸ ਦਾ ਹੈ। ਉਹਨਾਂ ਦੇ ਹਜੇ ਉਮੀਦਵਾਰ ਆਉਣੇ ਬਾਕੀ ਹੈ। ਜਦੋਂ ਉਮੀਦਵਾਰ ਆਉਣਗੇ ਦੇਖੀ ਜਾਊਗੀ। ਹੁਣ ਇਹ ਨਹੀਂ ਪਤਾ ਉਹਨਾਂ ਦਾ ਕੀ ਗੱਲਬਾਤ ਹੈ, ਕੀ ਅੰਦਰੂਨੀ ਚੱਲ ਰਹੀ ਹੈ, ਕਿਉਂ ਨਹੀਂ ਕੈਂਡੀਡੇਟ ਐਲਾਨ ਕਰ ਰਹੇ ਉਹ। ਬੜਾ ਸਮਾਂ ਹੋ ਗਿਆ, ਬੜੀਆਂ ਅਫਵਾਹਾਂ ਉੱਡ ਰਹੀਆਂ ਵੀ ਆ ਫਲਾਨਾ ਫਲਾਨੀ ਪਾਰਟੀ ਜੁਆਇਨ ਕਰ ਰਿਹਾ, ਫਲਾਨਾ ਫਲਾਨੀ ਪਾਰਟੀ ਜੁਆਇਨ ਕਰ ਰਿਹਾ, ਪਰ ਉਸ ਦਿਨ ਹੀ ਪਤਾ ਲੱਗੇਗਾ ਜਿਸ ਦਿਨ ਸਕਰੀਨ ਦੇ ਉੱਪਰ ਨਾਮ ਆਵੇਗਾ, ਉਸ ਤੋਂ ਬਾਅਦ ਹੀ ਸਾਰੀ ਪਿਕਚਰ ਕਲੀਅਰ ਹੋਏਗੀ।
ਕਹਿੰਦੇ ਬੀਜੇਪੀ ਦੇ ਵਿੱਚ ਆਂਵਲਾ, ਰਵਿੰਦਰ ਸਿੰਘ ਆਂਵਲਾ ਦੇ ਵੱਲੋਂ ਜਿਹੜਾ ਕੀ ਹੈ ਟਿਕਟ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ, ਪਰ ਜਿਹੜੇ ਪਹਿਲਾਂ ਬੀਜੇਪੀ 'ਚ ਬੈਠੇ ਉਹਨਾਂ ਦੇ ਵੱਲੋਂ ਅੜਿੱਕਾ ਡਾਹਿਆ ਜਾ ਰਿਹਾ।
ਸੁਣਦੇ ਆ ਮੈਂ ਵੀ, ਜਿਸ ਤਰ੍ਹਾਂ ਤੁਸੀਂ ਸੁਣਦੇ ਹੋ ਅਫਵਾਹਾਂ, ਅਸੀਂ ਵੀ ਸੁਣ ਲੈਂਦੇ ਆ, ਫੇਸਬੁੱਕ ਤੇ ਵੀ ਆਈ ਜਾਂਦੀਆਂ। ਔਰ ਮੈਂ ਇੱਕ ਗੱਲ ਜ਼ਰੂਰ ਕਰਦਾ ਹਾਂ ਵੀ ਜਿਹੜਾ ਪਿਛਲੇ ਢਾਈ ਸਾਲ ਪਹਿਲਾਂ ਇਲੈਕਸ਼ਨ ਹੋਇਆ ਸੀ ਨਾ ਵਿਧਾਨ ਸਭਾ ਦਾ, ਉਹਦੇ ਵਿੱਚ ਪੰਜਾਬ ਦੇ ਲੋਕਾਂ ਨੇ, ਜਿਹੜੀ ਪੰਜਾਬ ਦੇ ਲੋਕ ਆ ਨਾ ਜਜ਼ਬਾਤੀ ਬਹੁਤ ਹੈ, ਜਜ਼ਬਾਤ ਦੇ ਵਿੱਚ ਫੈਸਲਾ ਲੈਂਦੇ ਆ, ਬੜੀ ਛੇਤੀ ਚੱਕ ਧਰ ਕਰਦੇ ਆ। ਔਰ ਜਿਹੜਾ ਇਸ ਵਾਰੀ ਦਾ ਇਲੈਕਸ਼ਨ ਹੈ, ਕਿਉਂਕਿ ਸਰਕਾਰ ਹਰ ਫਰੰਟ ਤੇ ਬੁਰੀ ਤਰ੍ਹਾਂ ਫੇਲ ਹੋ ਚੁੱਕੀ ਹੈ, ਔਰ ਮੈਂ ਇੱਕ ਬੇਨਤੀ ਕਰਦਾ ਹਾਂ ਕਿ ਜਿਹੜੇ ਆ ਦਲ ਬਦਲੂ ਆ ਨਾ, ਇਹਨਾਂ ਨੂੰ ਮੂੰਹ ਨਹੀਂ ਲਾਉਣਾ ਚਾਹੀਦਾ ਗਾ। ਵੋਟਰ ਉੱਥੇ ਹੀ ਖੜਾ ਹੈ, ਵਰਕਰ ਉੱਥੇ ਹੀ ਖੜਾ ਹੈ ਜਿੱਥੇ ਉਹ ਖੜਾ ਸੀਗਾ। ਲੀਡਰ ਆਪਸ ਵਿੱਚ ਅਦਲਾ ਬਦਲੀ ਕਰੀ ਜਾਂਦੇ ਆ, ਪਰ ਮੈਨੂੰ ਲੱਗਦਾ ਹੈ ਇਸ ਵਾਰੀ ਇਹ ਦਲ ਬਦਲੂਆਂ ਨੂੰ ਲੋਕੀ ਮੂੰਹ ਨਹੀਂ ਲਾਉਣਗੇ ਔਰ ਇਹਨਾਂ ਨੂੰ ਮੂੰਹ ਦੀ ਖਾਣੀ ਪੈਣੀ ਹੈ। ਚਾਹੇ ਮੇਨ ਤਾਂ ਮੈਂ ਤੁਹਾਨੂੰ ਦੱਸਦਾ, ਜਲੰਧਰ ਸਭ ਤੋਂ ਵੱਡੀ ਉਦਾਹਰਨ ਆ ਤੁਹਾਡੇ ਕੋਲੇ। ਔਰ ਜਿਹੜੇ ਸਾਡੇ ਪ੍ਰਧਾਨ ਆ ਸ਼੍ਰੋਮਣੀ ਅਕਾਲੀ ਦਲ ਦੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਉਹਨਾਂ ਨੇ ਜਿਹੜੀਆਂ ਟਿਕਟਾਂ ਦਿੱਤੀਆਂ ਪੰਥਕ ਪਰਿਵਾਰਾਂ ਨੂੰ ਦਿੱਤੀਆਂ, ਜਿਹੜੇ ਪਾਰਟੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਰਹੇ ਆ ਪਿਛਲੇ ਵੀਹ ਵੀਹ ਤੀਹ ਤੀਹ ਸਾਲਾਂ ਤੋਂ, ਉਹਨਾਂ ਨੂੰ ਟਿਕਟਾਂ ਦੇ ਕੇ ਨਵਾਜ਼ਿਆ। ਔਰ ਮੈਨੂੰ ਪੂਰਨ ਆਸ ਹੈ ਕਿ ਉਹਨਾਂ ਦੀਆਂ ਜਿਹੜੇ ਉਹਨਾਂ ਨੇ ਕੈਂਡੀਡੇਟ ਖੜੇ ਕੀਤੇ ਆ, ਉਹਨਾਂ ਨੂੰ ਪੂਰਾ ਮਾਣ ਮਿਲੂਗਾ ਪੰਜਾਬ ਦੇ ਵਿੱਚ।
ਤੁਸੀਂ ਗੱਲ ਕੀਤੀ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾ ਦੀ, ਇੱਥੋਂ ਮੌਜੂਦਾ ਸਮੇਂ 'ਚ ਮੈਂਬਰ ਵੀ ਹੈ ਪਾਰਲੀਮੈਂਟ ਦੇ, ਕੰਮ ਵੀ ਲੋਕ ਜਿਹੜੇ ਕਹਿੰਦੇ ਆ ਬਹੁਤ ਕੀਤੇ, ਫਿਰ ਵਜ੍ਹਾ ਕੀ ਰਹੀ ਜਿਹੜਾ ਪਿਛਲੇ ਇਲੈਕਸ਼ਨਾਂ ਦੇ ਵਿੱਚ ਹਾਰ ਦੀ ਵਜ੍ਹਾ ਤੁਸੀਂ ਕੀ ਸਮਝਦੇ ਹੋ? ਬੱਤੀ ਹਜ਼ਾਰ ਵੋਟ ਦਾ ਫਰਕ ਪੈ ਗਿਆ।
ਮੈਂ ਸਰ ਉਹੀ ਕਹਿਣਾ ਨਾ, ਜਿਹੜੇ ਆਪਣੇ ਪੰਜਾਬੀ ਲੋਕ ਆ ਨਾ, ਜਜ਼ਬਾਤੀ ਬਹੁਤ ਹੈ, ਖਾਸ ਕਰਕੇ ਯੂਥ। ਲੇਕਿਨ ਅੱਜ ਉਹ ਪਛਤਾ ਰਹੇ ਆ। ਜਿੰਨੀ ਸਪੀਡ ਨਾਲ ਇਹ ਗਏ ਸੀ ਨਾ ਉਧਰ ਨੂੰ, ਜਿਹੜੀ ਨੌਜਵਾਨ ਪੀੜ੍ਹੀ ਹੈ, ਉਨੀ ਸਪੀਡ ਨਾਲ ਡਬਲ ਅਕਾਲੀ ਦਲ ਨੂੰ ਫਤਵਾ ਦੇਣਗੇ ਕਿ ਇਹ ਮੈਨੂੰ ਪੂਰਨ ਆਸ ਹੈ।
ਜੇਕਰ ਗੱਲ ਅਸੀਂ ਕਰ ਲਿੱਤੀ ਜਾਵੇ ਚੋਣ ਪ੍ਰਚਾਰ ਦੀ, ਹਨਾ, ਅੱਜ ਅਕਾਲੀ ਦਲ ਦੇ ਵਿੱਚ ਸਰਦਾਰ ਪਰਮਜੀਤ ਸਿੰਘ ਸੰਧੂ ਉਹਨਾਂ ਦੇ ਬੇਟੇ ਵੀ ਸ਼ਾਮਲ ਹੋਣ ਜਾ ਰਹੇ ਹੈ, ਕੀ ਕਹੋ, ਪੋਤਰੇ ਉਹਨਾਂ ਦੇ ਉਹ ਵੀ ਅੱਜ ਸ਼ਾਮਲ ਹੋਣ ਜਾ ਰਹੇ, ਕੀ ਕਹੋਗੇ? ਨਾਰਾਜ਼ਗੀ ਹੈ ਪਰਿਵਾਰ ਨਾਲ?
ਸਾਡੇ ਨਾਲ ਜੀ ਨਹੀਂ, ਉਹੀ ਦੱਸ ਸਕਦੇ ਨਾਰਾਜ਼ਗੀ ਤਾਂ ਮੇਰੇ ਨੂੰ ਤਾਂ ਕੋਈ, ਸਾਡਾ ਤਾਂ ਬੱਚਾ ਹੈ, ਭਤੀਜਾ ਮੇਰਾ ਤਾਂ, ਸਾਡਾ ਵੀਰ ਜਿਹੜਾ ਲਾਲੀ ਸੀ ਨਾ, ਉਹਦੀ ਬੜੇ ਸਾਲ ਪਹਿਲਾਂ ਐਕਸੀਡੈਂਟ ਦੇ ਵਿੱਚ ਡੈਥ ਹੋ ਗਈ ਸੀਗੀ, ਔਰ ਜਿਸ ਦਾ ਘਾਟਾ ਇਸ ਪਰਿਵਾਰ ਨੂੰ ਤਾਂ ਪਿਆ ਹੀ ਪਿਆ, ਸਾਡੇ ਪਰਿਵਾਰ ਨੂੰ ਵੀ, ਕਿਉਂਕਿ ਇਹ ਇੱਕ ਜੁੱਟ ਹੋਇਆ ਕਰਦਾ ਸੀਗਾ।
ਹੂੰ
ਸਰਦਾਰ ਜੋਰਾ ਸਿੰਘ ਮਾਨ, ਸਰਦਾਰ ਪਰਮਜੀਤ ਸਿੰਘ ਸੰਧੂ, ਸਰਦਾਰ ਹਰਦਮ ਸਿੰਘ, ਸਰਦਾਰ ਗੁਰਬਿੰਦਰ ਸਿੰਘ ਸੰਧੂ ਔਰ ਸਰਦਾਰ ਗੁਰਪਾਲ ਸਿੰਘ ਗਰੇਵਾਲ ਟਾਹਲੀ ਵਾਲੇ ਤੋਂ, ਇਹਨਾਂ ਦਾ ਇੱਕੋ ਹੋਇਆ ਕਰਦਾ ਸੀਗਾ। ਲੇਕਿਨ ਵਿੱਚੋਂ ਇੱਕ ਕੜੀ ਟੁੱਟਣ ਦੇ ਨਾਲ ਨਾ ਉਸ ਗੱਲ ਦਾ ਸਾਨੂੰ ਬੜਾ ਨੁਕਸਾਨ ਹੋਇਆ। ਸਾਡੇ ਭਰਾ ਦਾ ਜਵਾਨੀ ਉਮਰ ਦੇ ਵਿੱਚ ਚਲੇ ਜਾਣ ਨਾਲ, ਉਹ ਬੱਚਾ ਸਾਡਾ, ਚਲੋ ਕਿਤੇ ਵੀ ਜਾਊਗਾ, ਜਿੱਥੇ ਸਾਡੀ ਲੋੜ ਪਈ ਅਸੀਂ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ।
ਅੱਜ ਉਹਨਾਂ ਨੂੰ ਸ਼ਮੂਲੀਅਤ ਕਰਾਉਣ ਜਾ ਰਹੇ ਆਮ ਆਦਮੀ ਪਾਰਟੀ 'ਚ, ਕੀ ਮੰਨਦੇ ਆ ਉਸ ਦਾ ਨੁਕਸਾਨ ਹੋਏਗਾ ਆਪਾਂ ਨੂੰ?
ਮੈਨੂੰ ਨਹੀਂ ਲੱਗਦਾ ਚਲੋ ਨੁਕਸਾਨ ਹੋਵੇ, ਮੈਂ ਤੁਹਾਨੂੰ ਕਹਿ ਰਿਹਾ ਨਾ ਵੀ ਬੱਚਾ ਉਹ
ਹੂੰ
ਸਾਡਾ ਭਤੀਜ ਹੈ, ਸਾਡਾ ਭਰਾ ਹੈ ਨਹੀਂਗਾ, ਅਸੀਂ ਤਾਂ ਉਹਦੇ ਸਿਰ ਤੇ ਹਮੇਸ਼ਾ ਹੀ ਹੱਥ ਰੱਖਾਂਗੇ।
ਹੂੰ
ਨੁਕਸਾਨ ਨਹੀਂ, ਮੈਨੂੰ ਨਹੀਂ ਲੱਗਦਾ ਹੋਊਗਾ ਨੁਕਸਾਨ, ਬਚਪਨ ਆ ਉਹਦੇ 'ਚ।
ਹੂੰ
ਮੈਂ ਉਹਦੇ ਨਾਲ, ਮੇਰਾ ਮਾਨ ਪਰਿਵਾਰ ਹਮੇਸ਼ਾ ਜਦੋਂ ਵੀ ਆਵਾਜ਼ ਮਾਰੂਗਾ ਸਾਡਾ ਬੱਚਾ, ਅਸੀਂ ਹਾਜ਼ਰ ਹੋਵਾਂਗੇ।
ਤਾਂ ਬਿਲਕੁਲ ਇਹ ਸਨ ਨਰਦੇਵ ਸਿੰਘ ਬੌਬੀ ਮਾਨ, ਜੋ ਸ਼੍ਰੋਮਣੀ ਅਕਾਲੀ ਦਲ ਦੀ ਟਿਕਟ ਤੋਂ ਫਿਰੋਜ਼ਪੁਰ ਤੋਂ ਪਾਰਲੀਮੈਂਟ ਦੀ ਚੋਣਾਂ ਲੜ ਰਹੇ ਆ ਔਰ ਜਿਨ੍ਹਾਂ ਦਾ ਸਿੱਧੇ ਤੌਰ ਤੇ ਕਹਿਣਾ ਹੈ ਕਿ ਉਹਨਾਂ ਦਾ ਮੁਕਾਬਲਾ ਹਾਲ ਦੀ ਘੜੀ ਕਿਸੇ ਨਾਲ ਨਹੀਂ, ਔਰ ਜੋ ਵਿਰੋਧੀ ਪਾਰਟੀਆਂ ਨੂੰ ਹਜੇ ਟਿਕਟਾਂ ਅਨਾਉਂਸ ਕਰਨ ਦੇ ਵਿੱਚ ਦੇਰੀ ਹੋ ਰਹੀ ਹੈ, ਉਸ ਦਾ ਕਿਤੇ ਨਾ ਕਿਤੇ ਉਹਨਾਂ ਨੂੰ ਵਾਧਾ ਹੋ ਰਿਹਾ। ਹਾਲਾਂਕਿ ਰਮਨ ਸੰਧੂ ਦੇ ਨਾਮ ਤੇ ਜੇਕਰ ਗੱਲ ਕੀਤੀ ਜਾਵੇ ਤਾਂ ਉਹ ਕਹਿੰਦੇ ਆ ਉਹਨਾਂ ਦਾ ਬੱਚਾ ਔਰ ਮਾਨ ਪਰਿਵਾਰ ਹਮੇਸ਼ਾ ਉਹਨਾਂ ਦੇ ਨਾਲ ਖੜਾ ਹੈ ਔਰ ਬੇਬਾਕੀ ਦੇ ਨਾਲ ਹਰ ਇੱਕ ਗੱਲ ਦਾ ਜਵਾਬ ਦਿੰਦੇ ਹੋਏ ਦਿਖਾਈ ਦਿੱਤੇ ਆ। ਔਰ ਗੱਲ ਕੀਤੀ ਜਾਵੇ ਤਾਂ ਮਾਨ ਪਰਿਵਾਰ, ਜੋ ਕਿ ਮੈਂਬਰ ਪਾਰਲੀਮੈਂਟ ਵਜੋਂ ਜੋਰਾ ਸਿੰਘ ਮਾਨ ਤਿੰਨ ਵਾਰ ਫਿਰੋਜ਼ਪੁਰ ਹਲਕੇ ਤੋਂ ਜੇਤੂ ਰਹੇ ਨੇ, ਇੱਕ ਵਾਰ ਫੇਰ ਆਪਣੀ ਕਿਸਮਤ ਅਜਮਾ ਰਹੇ ਨੇ। ਲੋਕਾਂ ਦੀ ਕਚਹਿਰੀ ਦੇ ਵਿੱਚ ਮਾਨ ਪਰਿਵਾਰ ਉਤਰਿਆ ਔਰ ਦੇਖਣਾ ਹੋਏਗਾ ਕਿ ਆਉਣ ਵਾਲੀ ਇੱਕ ਤਰੀਕ ਨੂੰ ਲੋਕ ਕਿਸ ਦੇ ਹੱਕ ਦੇ ਵਿੱਚ ਫਤਵਾ ਦਿੰਦੇ ਆ।
ਹਾਂਜੀ ਸਰ, ਫਾਸਟ ਵੇ ਨਿਊਜ਼ ਦੇਖ ਰਹੇ ਦਰਸ਼ਕਾਂ ਨੂੰ ਸੁਖਵਿੰਦਰ ਸੋਲ ਵੱਲੋਂ ਪਿਆਰ ਭਰੀ ਨਮਸਕਾਰ ਜੀ। ਇਸ ਵਕਤ ਪੰਜਾਬ ਪੈਲਸ ਨਕੋਦਰ ਦੇ ਵਿੱਚ ਆ, ਜਿੱਥੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਇੱਕ ਜਿਹੜੀ ਵਰਕਰ ਮਿਲਣੀ ਦਾ ਪ੍ਰੋਗਰਾਮ ਰੱਖਿਆ ਗਿਆ ਸੀ ਔਰ ਇਹ ਜਿਹੜਾ ਮਿਲਣੀ ਦਾ ਪ੍ਰੋਗਰਾਮ ਹੈ, ਇੱਕ ਰੈਲੀ ਦਾ ਰੂਪ ਧਾਰ ਗਿਆ। ਇਸ ਵਕਤ ਸਾਡੇ ਨਾਲ ਅ, ਸਾਂਝੇ ਉਮੀਦਵਾਰ ਜਿਹੜੇ ਅ, ਸ਼੍ਰੋਮਣੀ ਅਕਾਲੀ ਦਲ ਦੇ ਮਹਿੰਦਰ ਸਿੰਘ ਕੇਪੀ ਜੀ ਨੇ, ਉਹਨਾਂ ਨਾਲ ਗੱਲ ਕਰਾਂਗੇ। ਹਾਂਜੀ ਸਰ, ਫਾਸਟ ਵੇ ਨਿਊਜ਼ ਤੇ ਤੁਹਾਡਾ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ।
ਅ, ਸਰ, ਜਿਹੜੀ ਅੱਜ ਦੀ ਪ੍ਰੈਸ ਮਿਲਣੀ ਤੁਹਾਡੀ ਅ, ਲੋਕਾਂ ਦੇ ਨਾਲ ਮਿਲਣੀ ਕੀਤੀ ਗਈ ਆ, ਉਹਦਾ ਕੀ ਰਿਸਪੌਂਸ ਮਿਲਿਆ ਜੀ?
ਨਕੋਦਰ ਹਲਕੇ ਦੇ ਜਿੰਨੇ ਅਕਾਲੀ ਦਲ ਦੇ ਵਰਕਰ, ਸਾਥੀ, ਜਥੇਦਾਰ ਸਾਹਿਬਾਨ, ਸਰਪੰਚ, ਪੰਚ, ਨੂੰ ਸਾਡੇ ਨੂਰ ਮਹਿਲ ਔਰ ਨਕੋਦਰ ਦੇ ਕੌਂਸਲਰ, ਸਾਰਿਆਂ ਦੀ ਇੱਕ ਮਿਲਣੀ ਹੋਈ ਹੈ, ਤਾਂ ਕਿ ਕਿਉਂਕਿ ਮੈਂ ਅਕਾਲੀ ਦਲ ਦੇ ਵਿੱਚ ਜੁਆਇਨ ਕਰਨ ਤੋਂ ਬਾਅਦ ਪਹਿਲੀ ਵਾਰੀ ਮੀਟਿੰਗ ਇੱਥੇ ਜਿਹੜੀ ਆ ਸਾਰਿਆਂ ਨਾਲ ਕੀਤੀ ਹੈ ਔਰ ਅੱਜ ਤੋਂ ਬਾਅਦ ਅਸੀਂ ਸਾਰੀ ਵਿਉਂਤਬੰਦੀ ਬਣਾ ਕੇ ਕਿਸ ਤਰੀਕੇ ਨਾਲ ਇਲੈਕਸ਼ਨ ਲੜਨਾ, ਸਰਕਲ ਵਾਈਜ਼ ਲੜਨਾ ਔਰ ਥੱਲੇ ਜਾ ਕੇ ਪਿੰਡ ਵਾਈਜ਼ ਜਿਹੜਾ ਇਲੈਕਸ਼ਨ ਜਿਹੜਾ ਲੜਨ ਵਾਸਤੇ ਅਸੀਂ ਸਾਰੀ ਆਪਣੇ ਸਾਥੀਆਂ ਨਾਲ ਯੋਜਨਾ ਬਣਾ ਰਹੇ ਹਾਂ।
ਅ, ਬਿਲਕੁਲ ਸਰ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਐਂਟਰ ਕੀਤਾ, ਕੀ ਮਹਿਸੂਸ ਕਰ ਰਹੇ ਹੋ ਸਰ?
ਮੈਨੂੰ ਬਹੁਤ ਵਧੀਆ, ਅੱਛੀ ਪਾਰਟੀ ਹੈ ਔਰ ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਹੈ। ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਔਰ ਪੰਜਾਬੀਅਤ ਦੀ ਬੜੀ ਸੇਵਾ ਕੀਤੀ ਹੈ ਔਰ ਗਾਂਹ ਵੀ ਕਰਨੀ ਹੈ। ਇਹਨਾਂ ਦਾ ਵਿਜ਼ਨ ਹੈ, ਇਸੇ ਕਰਕੇ ਮੈਂ ਸ਼੍ਰੋਮਣੀ ਅਕਾਲੀ ਦਲ ਜੁਆਇਨ ਕੀਤਾ।
ਜੀ, ਜਿਹੜਾ ਅੱਜ ਦਾ ਐਕਸਪੀਰੀਅੰਸ ਹੈ, ਜਿਹੜੇ ਲੋਕ ਆ, ਉਹਨਾਂ ਦਾ ਕੀ ਰਿਸਪੌਂਸ ਹੈ ਸਰ?
ਤੁਹਾਡੇ ਸਾਹਮਣੇ ਹੀ ਹੈ, ਤੁਸੀਂ ਦੇਖੋ, ਵਰਕਰ ਮੀਟਿੰਗ ਦੀ ਪੂਰੀ ਰੈਲੀ ਤੋਂ ਵੀ ਜ਼ਿਆਦਾ ਲੋਕ ਜਿਹੜੇ ਇੱਥੇ ਇਕੱਠੇ ਹੋਏ ਆ ਔਰ ਲੋਕਾਂ 'ਚ ਪੂਰਾ ਉਤਸ਼ਾਹ ਹੈ। ਔਰ ਮੈਂ ਸਮਝਦਾ ਕਿ ਇਹ ਜਿਹੜਾ ਚੁਣਾਵ ਹੈ ਦੇਸ਼ ਦੀ ਪਾਰਲੀਮੈਂਟ ਦਾ ਹੈ ਔਰ ਇਹਦੇ ਰਿਜ਼ਲਟ ਜਿਹੜੇ ਆ, ਕਿਉਂਕਿ ਸਾਡਾ ਜਿਹੜਾ ਮੁਕਾਬਲਾ ਹੈ ਵੱਡੀਆਂ ਪਾਰਟੀਆਂ ਨਾਲ ਹੈ, ਜਿਹੜੀਆਂ ਕਿ ਨੈਸ਼ਨਲ ਪਾਰਟੀਜ਼ ਹੈ। ਸ਼੍ਰੋਮਣੀ ਅਕਾਲੀ ਦਲ ਛੋਟੀ ਪਾਰਟੀ ਹੈ, ਖੇਤਰੀ ਪਾਰਟੀ ਹੈ, ਲੇਕਿਨ ਖੇਤਰੀ ਪਾਰਟੀ ਇੱਕ ਮਜ਼ਬੂਤ ਪਾਰਟੀ ਹੈ ਔਰ ਇਹਦਾ ਤੁਸੀਂ ਦੇਖੋ ਜਦੋਂ ਰਿਜ਼ਲਟ ਆਉਣਗੇ ਤੁਸੀਂ ਹੈਰਾਨ ਹੋ ਜਾਓਗੇ।
ਬਿਲਕੁਲ ਸਰ, ਬੜੇ ਮੁੱਦੇ ਆ ਜੀ ਅਹ ਜਿਹੜੇ ਪੰਜਾਬ ਦੇ ਵਿੱਚ ਆ, ਜਿਸ ਤਰ੍ਹਾਂ ਅਹ ਪਿਛਲੇ ਦਿਨੀ ਇੱਥੇ ਇੱਕ ਧਰਨਾ ਲਗਾਇਆ ਗਿਆ, ਸੁਸ਼ੀਲ ਰਿੰਕੂ ਜੀ ਆਏ ਸੀਗੇ, ਕਿਸਾਨਾਂ ਵੱਲੋਂ ਧਰਨਾ ਲਗਾਇਆ ਗਿਆ ਔਰ ਬਾਬਾ ਸਾਹਿਬ ਦੀ ਬੇਅਦਬੀ ਕੀਤੀ ਗਈ, ਉੱਥੇ ਬਹੁਤ ਸਾਰੇ ਜਿਹੜੇ ਅਹ ਰਾਜਨੀਤਿਕ ਪ੍ਰਦੂਸ਼ਣ ਕੀਤਾ ਗਿਆ ਸਰ, ਉਹਦੇ ਬਾਰੇ?
ਨਹੀਂ, ਦੇਖੋ, ਗੱਲ ਇਹ ਆ ਕਿ ਜਦੋਂ ਵੀ ਕੋਈ ਵਿਅਕਤੀ ਕਿਸੇ ਵੀ ਪਾਰਟੀ ਦੇ ਵਿੱਚ ਹੁੰਦਾ ਹੈ ਤੇ ਉਹ ਆਪਣੇ ਪਾਰਟੀ ਦੀ ਗੱਲ ਕਰਦਾ। ਜਿਹੜੀ ਪਾਰਟੀ ਬੀਜੇਪੀ ਇਸ ਵੇਲੇ ਦੇਸ਼ ਨੂੰ ਚਲਾ ਰਹੀ ਹੈ, ਉਹ ਹੈ ਹੀ ਦਲਿਤ ਵਿਰੋਧੀ ਪਾਰਟੀ ਹੈ ਔਰ ਸਾਨੂੰ ਇਹ ਖਤਰਾ ਹੈ ਕਿ ਸੰਵਿਧਾਨ ਦੇ ਵਿੱਚ ਸੰਸ਼ੋਧਨ ਕਰਕੇ ਉਹਨਾਂ ਨੇ ਰਿਜ਼ਰਵੇਸ਼ਨ ਦੇ ਉੱਤੇ ਸਾਡੇ ਤੇ ਡਾਕਾ ਮਾਰਨਾ ਹੈ। ਜਿੰਨੇ ਮਿਨੋਰਟੀਜ਼ ਆ, ਇਸੇ ਕਰਕੇ ਅੱਜ ਇਕੱਠੇ ਆ ਕਿ ਦੇਸ਼ ਦੇ ਵਿੱਚ ਜਿਹੜੀ ਇੱਕ ਹਕੂਮਤ ਚਲਾ ਰਹੇ ਆ ਜਿਹੜੇ, ਉਹ ਹਮੇਸ਼ਾ ਹੀ ਮਿਨੋਰਟੀ ਦੇ ਖਿਲਾਫ ਕੰਮ ਕਰਦੇ ਆ ਔਰ ਦੇਸ਼ ਨੂੰ ਜਿਹੜਾ ਵੰਡਣ ਦੀ ਕੋਸ਼ਿਸ਼ ਕਰਦੇ ਆ। ਅੱਜ ਜਾਤ ਪਾਤ ਦੇ ਵਿੱਚ ਵੰਡਣ ਦਾ ਜਿਹੜਾ ਕੰਮ ਹੈ, ਇਹ ਬੀਜੇਪੀ ਕਰ ਰਹੀ ਹੈ।
ਅ, ਬਿਲਕੁਲ ਸਰ, ਇਹ ਇਹਦਾ ਇੱਕ ਜਿਹੜਾ ਸਬੂਤ ਵੀ ਹੈ ਕਿ ਪਿਛਲੇ ਕੱਲ੍ਹ ਜਾਂ ਪਰਸੋਂ ਦੇ ਵਿੱਚ ਵਿੱਚ ਇੱਕ ਬੀਜੇਪੀ ਪਾਰਟੀ ਦਾ ਕੋਈ ਲੀਡਰ ਹੈ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਉਹਨਾਂ ਵੱਲੋਂ ਬਾਬਾ ਸਾਹਿਬ ਬਾਰੇ ਅਪਸ਼ਬਦ ਬੋਲੇ ਗਏ ਔਰ ਇੱਕ ਪੋਸਟ ਪਾਈ ਗਈ ਹੈ ਫੇਸਬੁੱਕ ਤੇ।
ਨਹੀਂ, ਦੇਖੋ, ਮੈਂ ਤਾਂ ਉਹਨਾਂ ਦੀ ਉਹਨਾਂ ਦੀ ਮੈਂਟੈਲਿਟੀ ਇਦਾਂ ਦੀ ਹੈ ਕੌਮ, ਔਰ ਅਸੀਂ ਸਮਝਦੇ ਹਾਂ ਕਿ ਇੱਥੇ ਬਹੁਤ ਰਾਸ਼ਟਰੀ, ਬਹੁਤ ਧਰਮੀ ਲੋਕ ਨੇ ਸਾਡੇ ਦੇਸ਼ ਦੇ ਵਿੱਚ, ਹਰ ਬਰਾਦਰੀ ਇੱਥੇ ਰਹਿੰਦੀ ਹੈ, ਇਸ ਕਰਕੇ ਸਰਬ ਸਾਂਝੇ ਲੋਕ ਇੱਥੇ ਰਹਿਣੇ ਚਾਹੀਦੇ।
ਅ, ਆਵਾਮ ਨੂੰ ਸਰ ਕੀ ਸੰਦੇਸ਼ ਦੇਣਾ ਚਾਹੁੰਦੇ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਕਿ ਹਾਲਾਤ ਪੰਜਾਬ ਦੇ ਮੰਗ ਕਰਦੇ ਆ
ਮਹਿੰਦਰ ਸਿੰਘ ਕੇਪੀ ਜੀ ਵੱਲੋਂ ਇਹ ਅ, ਅ, ਇੱਕ ਵਿਚਾਰ ਪੇਸ਼ ਕੀਤੇ ਗਿਆ ਕਿ ਜਿਹੜੀ ਬੀਜੇਪੀ ਪਾਰਟੀ ਆ ਜਾਂ ਜਾਂ ਬਹੁਤ ਸਾਰੀਆਂ ਪਾਰਟੀਆਂ ਆ ਜ- ਜਿਹੜੀਆਂ ਦੇਸ਼ ਦੀਆਂ, ਜਿਨ੍ਹਾਂ ਨੂੰ ਜਨਤਾ ਕੰਮ ਕਰਦਿਆਂ ਦੇਖ ਚੁੱਕੀ ਆ, ਉਹ ਕਹਿੰਦੇ ਨੇ ਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ ਆ ਉਹ ਇੱਕ ਪੰਜਾਬ ਦੀ ਅ, ਅਹਿਮ ਪਾਰਟੀ ਆ ਔਰ ਉਹਨਾਂ ਨੂੰ ਚਾਹੀਦਾ ਹੈ ਲੋਕਾਂ ਨੂੰ ਕਿ ਅ, ਸ਼੍ਰੋਮਣੀ ਅਕਾਲੀ ਦਲ ਦੇ ਨਾਲ ਉਹਨਾਂ ਨੂੰ ਅ, ਇਸ ਲੋਕ ਸਭਾ ਚੁਣਾਵ ਦੇ ਵਿੱਚ ਸਾਥ ਦਿੱਤਾ ਜਾਵੇ। ਕੈਮਰਾ ਪਰਸਨ ਦੇ ਨਾਲ Sukhwinder Sohal, Fastway News, Nakodar.
Indian National Lok Dal ਤੇ ਸ਼੍ਰੋਮਣੀ ਅਕਾਲੀ ਦਲ ਦੋਨੋਂ ਸਕੇ ਭਰਾਵਾਂ ਵਾਂਗੂ ਹੈ। ਦੋਨੋਂ ਪਾਰਟੀਆਂ ਕਿਸਾਨਾਂ ਦੀ ਪਾਰਟੀਆਂ, ਗਰੀਬ ਦੀ ਪਾਰਟੀਆਂ, ਮਜ਼ਦੂਰ ਦੀ ਪਾਰਟੀਆਂ, ਦੋਨੋਂ ਹੀ ਆਪਣੇ ਆਪਣੇ ਸੂਬੇ ਦੀ ਪਾਰਟੀਆਂ। ਦੋਨਾਂ ਦਾ ਰਿਸ਼ਤਾ ਕੋਈ ਸਿਆਸੀ ਰਿਸ਼ਤਾ ਨਹੀਂ, ਦਿਲ ਦਾ ਰਿਸ਼ਤਾ ਹੈ। ਜਦੋਂ ਪੰਜਾਬ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਦੀ ਹੈ, ਹਰਿਆਣੇ ਦੇ ਲੋਕ ਸੋਚਦੇ ਆ ਕਿ ਸਾਡੀ ਸਰਕਾਰ ਬਣਦੀ ਹੈ। ਜਦੋਂ ਹਰਿਆਣੇ ਵਿੱਚ ਇੰਡੀਅਨ ਨੈਸ਼ਨਲ ਲੋਕ ਦਲ ਦੀ ਸਰਕਾਰ ਬਣਦੀ ਹੈ, ਅਸੀਂ ਪੰਜਾਬ ਵਾਲੇ ਸੋਚਦੇ ਹਾਂ ਕਿ ਸਾਡੀ ਸਰਕਾਰ ਹੈ ਇੱਥੇ। ਦੋਨੋਂ ਪਾਰਟੀਆਂ ਜ਼ਮੀਨ ਨਾਲ ਜੁੜੀ ਹੋਈ ਪਾਰਟੀਆਂ, ਆਪਣੇ ਸੂਬੇ ਦੀ ਪਾਰਟੀਆਂ। ਚੌਧਰੀ ਦੇਵੀ ਲਾਲ ਜੀ ਤੇ ਵੱਡੇ ਬਾਦਲ ਸਾਹਿਬ, ਸਾਰੀ ਜ਼ਿੰਦਗੀ ਉਹਨਾਂ ਨੇ ਕਿਸਾਨੀ ਦੀ ਲੜਾਈ ਲੜੀ, ਗਰੀਬ ਦੀ ਲੜਾਈ ਲੜੀ। ਜੇ ਆਜ਼ਾਦੀ ਦੇ ਬਾਅਦ ਜੇ ਆਪਾਂ ਕਿਸਾਨ ਨੇਤਾ ਦੀ ਗੱਲ ਕਰੀਏ, ਲੀਡਰਸ਼ਿਪ ਦੀ ਦੇਸ਼ ਦੀ ਗੱਲ ਕਰੀਏ, ਚੌਧਰੀ ਚਰਨ ਸਿੰਘ ਜੀ ਦਾ ਨਾਮ ਆਉਂਦਾ, ਚੌਧਰੀ ਦੇਵੀ ਲਾਲ ਜੀ ਦਾ ਨਾਮ ਆਉਂਦਾ, ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦਾ ਨਾਮ ਆਉਂਦਾ ਹੈ। ਆ ਜਿਹੜੀ ਥੋੜੀ ਮੋਟੀ ਆਪਾਂ ਨੂੰ ਐਮਐਸਪੀ ਮਿਲ ਰਹੀ ਹੈ ਕਣਕ ਤੇ ਝੋਨੇ ਦੀ, ਆ ਦਵਾਈ ਇਹਨਾਂ ਲੀਡਰਸ਼ਿਪ ਨੇ ਆ, ਨਹੀਂ ਤੇ ਇੱਥੇ ਐਮਐਸਪੀ ਨਹੀਂ ਕੋਈ ਦਿੰਦਾ ਸੀ, ਕਿਸਾਨੀ ਦੀ ਕੋਈ ਗੱਲ ਨਹੀਂ ਕਰਦਾ ਸੀ। ਅੱਜ ਦੇਸ਼ ਵਿੱਚ ਜਿਹੜੀ ਆ ਲੜਾਈ ਲੜ ਰਹੇ ਆ ਆਪਾਂ ਪਾਰਲੀਮੈਂਟ ਦੀ, ਬੜੀ ਅਹਿਮ ਲੜਾਈ ਹੈ। ਇੱਕ ਪਾਸੇ ਮੈਂ ਹਰਿਆਣੇ ਦੀ ਗੱਲ ਕਰਨਾ ਚਾਹਣਾ, ਹਰਿਆਣੇ ਵਾਲਿਓ, ਤੁਹਾਡੀ ਇੱਕੋ ਇੱਕ ਪਾਰਟੀ ਇੱਥੇ ਇਲੈਕਸ਼ਨ ਲੜ ਰਹੀ ਹੈ, ਇੰਡੀਅਨ ਨੈਸ਼ਨਲ ਲੋਕਦਲ, ਤੁਹਾਡੀ ਹਰਿਆਣੇ ਦੀ ਹੈ। ਫਿਰ ਆਪਾਂ ਨੂੰ ਆਪਣੇ ਖੇਤਰ ਦੀਆਂ ਪਾਰਟੀਆਂ ਨੂੰ ਤਕੜਾ ਕਰਨਾ ਪੈਣਾ ਹੈ। ਚੌਧਰੀ ਦੇਵੀ ਲਾਲ ਜੀ ਨੇ, ਬਾਦਲ ਸਾਹਿਬ ਨੇ ਸਦਾ ਲੜਾਈ ਲੜੀ ਕਿਸਾਨੀ ਤੇ ਤੇ ਗਰੀਬ ਦੀ ਲੜਾਈ। ਜਿੰਨੀ ਜਿੰਨੀ ਤਰੱਕੀ ਤੁਸੀਂ ਆਪਣੇ ਸੂਬਿਆਂ 'ਚ ਦੇਖੀ, ਉਦੋਂ ਹੀ ਹੋਈ ਜਦੋਂ ਤੁਹਾਡੇ ਸੂਬੇ ਦੀਆਂ ਪਾਰਟੀਆਂ ਦਾ ਸਰਕਾਰ ਆਪਣੇ ਸੂਬੇ ਚ ਆਈ। ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਚਾਹੁੰਦਾ, ਮੈਂ ਇੰਨਾ ਹੀ ਬੇਨਤੀ ਕਰਨਾ ਚਾਹੁੰਦਾ ਹਰਿਆਣੇ ਦੇ ਲੋਕਾਂ ਨੂੰ, ਆਪਣੀ ਖੇਤਰੀ ਪਾਰਟੀ ਇੰਡੀਅਨ ਨੈਸ਼ਨਲ ਲੋਕ ਦਲ ਨੂੰ ਤਗੜਾ ਕਰ ਦਿਓ ਜੇ ਤੁਸੀਂ ਹਰਿਆਣੇ ਦੇ ਕਿਸਾਨ ਨੂੰ ਬਚਾਉਣਾ ਹੈ, ਜੇ ਹਰਿਆਣੇ ਦੇ ਗਰੀਬ ਨੂੰ ਬਚਾਉਣਾ ਹੈ, ਜੇ ਤੁਸੀਂ ਹਰਿਆਣੇ ਦੇ ਗਰੀਬ ਕਿਸਾਨ ਮਜ਼ਦੂਰ ਦੀ ਆਵਾਜ਼ ਪਾਰਲੀਮੈਂਟ ਭੇਜਣੀ ਹੈ ਤੇ ਹਰਿਆਣੇ ਦੀ ਪਾਰਟੀ ਨੂੰ ਤਗੜਾ ਕਰ ਲਓ।
ਹਲਕਾ ਖਡੂਰ ਸਾਹਿਬ ਤੋਂ ਆਮ ਆਦਮੀ ਦੀ ਪਾਰਟੀ ਦੇ ਉਮੀਦਵਾਰ ਲਾਲਜੀਤ ਸਿੰਘ ਭੁੱਲਰ ਅੱਜ ਤਰਨਤਾਰਨ ਆਏ ਨੇ। ਐਨ ਆਰ I ਵੀਰ ਭਰਾ ਸਹਿਯੋਗ ਨਾਲ ਇੱਕ ਰੈਲੀ ਕੀਤੀ ਗਈ, ਰੈਲੀ 'ਚ ਬਹੁਤ ਤਗੜਾ ਇਕੱਠ ਕੀਤਾ ਗਿਆ। ਭੁੱਲਰ ਸਾਹਿਬ ਅੱਜ ਐਨ ਆਰ I ਸਾਹਿਬਾਂ ਨੂੰ ਧਰਨੇ ਵਿੱਚ ਸਹਿਯੋਗ ਦੇ ਰਹੇ, ਕੀ ਮਦਦ ਕਰੋ, ਕੀ ਭਰੋਸਾ ਦਿੱਤਾ ਗਿਆ ਹੈ?
ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਐਮਐਲਏ ਕਸ਼ਮੀਰ ਸਿੰਘ ਸੋਹਲ ਦਾ, ਜਿਨ੍ਹਾਂ ਨੇ ਵੱਡੀ ਗਿਣਤੀ ਦੇ ਵਿੱਚ ਅੱਜ ਸਾਥੀਆਂ ਦੀ ਆਮ ਆਦਮੀ ਪਾਰਟੀ ਦੀ ਜੁਆਇਨਿੰਗ ਕਰਾਈ, ਤੇ ਨਾਲ ਮੈਂ ਧੰਨਵਾਦ ਕਰਦਾ ਆਪਣੇ ਐਨ ਆਰ I ਭਰਾ ਹਰਪਾਲ ਸਿੰਘ ਯੂਕੇ ਦਾ, ਜਿਨ੍ਹਾਂ ਨੇ ਵੱਡੀ ਗਿਣਤੀ ਦੇ ਵਿੱਚ ਸਕੂਲਾਂ ਵਾਲੇ ਸਾਥੀ, ਸਾਡੇ ਟੀਚਰ, ਹੋਰ ਵੀ ਬੜੇ ਵੱਡੀ ਗਿਣਤੀ ਦੇ ਵਿੱਚ ਇੱਥੇ ਆਮ ਆਦਮੀ ਪਾਰਟੀ ਦੇ ਪਰਿਵਾਰ 'ਚ ਸਾਡੇ ਭਰਾ, ਭੈਣਾਂ, ਨੌਜਵਾਨ ਵੀਰ ਸਾਰੇ ਅੱਜ ਸ਼ਾਮਲ ਹੋਏ, ਤੇ ਇਹਨਾਂ ਨੂੰ ਵਿਸ਼ਵਾਸ ਦਿਵਾਇਆ ਗਿਆ ਕਿ ਅਸੀਂ ਵਿਧਾਨ ਸਭਾ ਤਰਨਤਾਰਨ ਤੋਂ ਤੇ ਲੋਕ ਸਭਾ ਖਡੂਰ ਸਾਹਿਬ ਤੋਂ ਜਿੰਨੇ ਵੀ ਸਾਥੀ ਆ ਦਾਸ ਦੀ ਸਪੋਰਟ ਕਰਨਗੇ, ਤੇ ਉਹਦੇ ਬਾਅਦ ਮੁੜ ਕੇ ਪੰਜ ਸਾਲ ਮੇਰਾ ਫਰਜ਼ ਬਣਦਾ, ਮੇਰੀ ਜ਼ਿੰਮੇਵਾਰੀ ਬਣਦੀ ਆ ਕਿ ਮੈਂ ਸਾਰੇ ਐਨ ਆਰ I ਭੈਣਾਂ ਭਰਾਵਾਂ ਦਾ ਤੇ ਪੂਰੇ ਪੰਜਾਬੀਆਂ ਦਾ ਜੋ ਵੀ ਕੰਮ ਹੋਵੇ ਉਹ ਪਹਿਲ ਦੇ ਆਧਾਰ ਤੇ ਕਰਾਂ।
ਵੇਖਿਆ ਜਾਏ ਜਦੋਂ ਬਾਹਰੋਂ ਕਈ ਮੁਸ਼ਕਲਾਂ ਨਾਲ ਆਉਂਦੀਆਂ, ਬਿਜਲੀ ਦਾ ਬਿੱਲ ਹੋ ਗਿਆ ਜਾਂ ਕੋਈ ਹੋਰ ਕੋਈ ਲੈਣ ਦੇਣ ਹੋ ਗਿਆ, ਉਹ ਕਿਸ ਤਰ੍ਹਾਂ ਮੁਸ਼ਕਲ ਹੱਲ ਕਰਦੇ ਜਿਸ ਤਰ੍ਹਾਂ ਬਾਹਰ ਬੈਠੇ ਆ?
ਦੇਖੋ, ਇਹਨਾਂ ਉਹ ਇਹਨਾਂ ਨੂੰ ਬਿਜਲੀ ਦੇ ਬਿੱਲ ਦੀ ਨਹੀਂ ਕੋਈ ਪਰਵਾਹ, ਵਾਧੂ ਪਏ ਇਹਨਾਂ ਕੋਲ ਡਾਲਰ ਪਾਉਂਡ ਆ। ਇਹਨਾਂ ਦੀਆਂ ਜਾਇਦਾਦਾਂ ਦੱਬੀਆਂ ਵੀ ਆ ਤੇ ਇਹਨਾਂ ਦੀਆਂ ਜਾਇਦਾਦਾਂ ਅਸੀਂ ਛਡਾਈਆਂ ਵੀ ਆ, ਤੇ ਗਾਂਹ ਵੀ ਇਹਨਾਂ ਦੀਆਂ ਜਾਇਦਾਦਾਂ ਇੱਥੇ ਸੇਫ ਰਹਿਣਗੀਆਂ। ਇਹ ਜਿੰਨੀ ਮਰਜ਼ੀ ਇਨਵੈਸਟਮੈਂਟ ਕਰਨ, ਦਿਲ ਖੋਲ ਕੇ ਇਨਵੈਸਟਮੈਂਟ ਕਰਨ, ਇਹਨਾਂ ਦੀ ਜਾਇਦਾਦ ਤੇ ਕੋਈ ਉਂਗਲ ਵੀ ਕਰੂ ਤੇ ਉਂਗਲ ਝਾੜ।
ਦੇਖੋ, ਸਾਰਿਆਂ ਨੂੰ ਪਤਾ ਹੈ ਕਿ ਪਾਰਟੀ ਨੇ ਬਹੁਤ ਵੱਡਾ ਮਾਣ ਸਤਿਕਾਰ ਦਿੱਤਾ। ਇੱਕ ਸਧਾਰਨ ਸਟੂਡੈਂਟ ਸੀ ਉਹ ਆਉਂਦਾ ਹੋਇਆ, ਉਹਨੂੰ ਹਰ ਵਾਰ, ਇੱਕ ਵਾਰ ਨਹੀਂ, ਦੋ ਵਾਰ ਨਹੀਂ, ਕਈ ਵਾਰ ਤਿੰਨ ਚਾਰ ਵਾਰ ਉਹਨੂੰ ਮਾਣ ਸਤਿਕਾਰ ਕੀਤਾ। ਬਹੁਤ ਸਾਰੇ ਲੋਕ ਮੰਗਦੇ ਆ, ਟਿਕਟ ਮੰਗਣਾ ਹੱਕ ਹੈ, ਲੇਕਿਨ ਜੇ ਉਸ ਤੋਂ ਬਾਅਦ ਕਿਸੇ ਦਾ ਫੈਸਲਾ ਹਾਈ ਕਮਾਂਡ, ਜਿਹੜੀ ਲੋਕ ਸਭਾ ਹੈ, ਲੋਕ ਸਭਾ ਹਾਈ ਕਮਾਂਡ ਨੇ ਆਪਣੀ ਪਾਰਟੀ ਸਮਝ ਕੇ ਚੁਣਨੀ ਹੁੰਦੀ ਹੈ, ਉਹ ਜਿਹਨੂੰ ਚੁਣ ਲੈਂਦੇ ਨੇ ਉੱਥੇ ਜ਼ਿਆਦਾ ਉਹਨਾਂ ਦੀ ਚੱਲਦੀ ਹੁੰਦੀ ਹੈ। ਉਸ ਤੋਂ ਬਾਅਦ ਇੱਕ ਟਿਕਟ ਪਿੱਛੇ ਰੁੱਸਣਾ ਜਾਂ ਮੈਨੂੰ ਨਹੀਂ ਪਤਾ ਕੀ ਕਾਰਨ ਹੈ, ਲੇਕਿਨ ਉਹਨਾਂ ਨੇ ਜਦ ਬੋਲਦੇ ਨੇ ਕਿਹਾ ਸੀਗਾ, ਮੈਂ ਜਿਵੇਂ ਸਪੀਚ ਵੀ ਕਿਹਾ ਕਿ ਮੈਂ ਕਾਂਗਰਸ ਪਾਰਟੀ 'ਚ ਆ, ਉਹਨਾਂ ਦੀ ਪਿਤਨ ਪਤਨੀ ਨੇ ਵੀ, ਸਾਡੀ ਬੀਬੀ ਹੈ, ਬੱਚੀ ਹੈ, ਨਾਰੇ ਲਾਏ, ਖਹਿਰਾ ਜੀ ਦੇ ਲਾਏ, ਪਾਰਟੀ ਦੇ ਲਾਏ, ਇਹ ਵਿਸ਼ਵਾਸ ਦਵਾਇਆ ਲੋਕਾਂ ਨੂੰ। ਔਰ ਸੈਕੰਡ ਟਾਈਮ ਵੀ ਜਿਵੇਂ ਦੱਸਿਆ ਖਹਿਰਾ ਜੀ ਨੇ ਆਪਣਾ ਕਿ ਦੂਜੀ ਵਾਰ ਵੀ ਕਿਹਾ ਮੈਂ ਮਦਦ ਕਰੂੰਗਾ ਆ ਕੇ। ਜਿਹੜਾ ਬੰਦਾ ਕਹਿ ਕੇ ਪਬਲਿਕ ਦੇ ਵਿੱਚ ਫੇਰ ਉਸ ਤੋਂ ਬਾਅਦ ਬਦਲਦਾ ਤਾਂ ਲੋਕ ਉਹਦੇ ਤੇ ਇਤਬਾਰ ਨਹੀਂ ਕਰਦੇ। ਸਾਨੂੰ ਨਹੀਂ ਪਤਾ ਕਿ ਹੁਣ ਟਿਕਟ ਮਿਲ ਗਈ ਦੂਜੇ ਪਾਸੇ ਜਾ ਕੇ, ਜਿਹੜੀ ਪਾਰਟੀ 'ਚ ਗਏ ਨੇ ਉਹਨਾਂ ਤਾਂ ਦੇ ਕੰਮ ਕਰਨ ਵਾਲਿਆਂ ਨੂੰ ਕਦੇ ਟਿਕਟਾਂ ਨਹੀਂ ਦਿੱਤੀਆਂ। ਇਸ ਕਰਕੇ ਮੰਦਭਾਗਾ ਹੈ। ਮੈਂ ਇਹ ਤੋਂ ਵੱਧ ਕੁਝ ਨਹੀਂ ਕਹਿਣਾ ਚਾਹੁੰਦੀ, ਆਪਣੇ ਕੈਰੀਅਰ ਤੇ ਆਪ ਸਵਾਲ ਖੜਾ ਕੀਤਾ।
ਦੇਖੋ, ਇਸ ਤਰ੍ਹਾਂ ਹੈ, ਮੈਂ ਸਮਝਦਾ ਗੁਰੂ ਮਹਾਰਾਜ ਸਾਹਿਬ ਦੀ ਅਪਾਰ ਕਿਰਪਾ ਦੇ ਨਾਲ ਕੈਂਡੀਡੇਟਸ ਬਹੁਤ ਚੰਗੇ ਚੁਣੇ ਗਏ ਨੇ, ਬਹੁਤ ਸੋਚ ਸਮਝ ਕੇ ਕੈਂਡੀਡੇਟਸ ਨੂੰ ਮੌਕਾ ਦਿੱਤਾ ਗਿਆ ਤੇ ਹਰ ਕਿਸਮ ਦਾ ਕੈਂਡੀਡੇਟ, ਲੇਡੀਜ਼ ਨੂੰ ਵੀ, ਬਾਕੀ ਸਾਰਾ ਕੁਝ ਵੇਖਦੇ ਹੋਏ ਬੈਸਟ ਪੋਸੀਬਲ ਕੈਂਡੀਡੇਟਸ ਜਿਹੜੇ। ਵੇਖੋ, ਸਾਡੀ ਜਿਹੜੀ ਕੈਂਡੀਡੇਟਸ ਦੀ ਚੋਇਸ ਸੀ, ਇਹਦੇ ਵਿੱਚ ਇੱਕ ਵੱਡੀ ਗੱਲ ਇਹ ਸੀ ਕਿ ਇਸ ਕਿਸਮ ਦੇ ਕੈਂਡੀਡੇਟ ਚੁਣੋ ਜਿਹੜੇ ਪੰਜਾਬ ਦੀ ਗੱਲ ਜਾ ਕੇ ਪਾਰਲੀਮੈਂਟ 'ਚ ਰੱਖ ਸਕਣ। ਆਮ ਆਦਮੀ ਪਾਰਟੀ ਨੇ ਪਿਛਲੀ ਜਿਹੜੀ ਤੁਸੀਂ ਵੇਖੋ ਤਕਰੀਬਨ ਦਸ ਐਮਪੀਜ਼ ਨੇ ਰਾਜ ਸਭਾ ਦੇ, ਉਹਨਾਂ ਜਿਨ੍ਹਾਂ ਚੋਂ ਸੱਤ ਇਕੱਲੇ ਪੰਜਾਬ ਚੋਂ ਗਏ। ਤੇ ਜੇ ਇਹਨਾਂ ਦਾ ਟਰੈਕ ਰਿਕਾਰਡ ਵੇਖਦੇ ਹੋ ਦੋ ਸਾਲ ਦਾ, ਇਹਨਾਂ ਦਾ ਕੋਈ ਇੱਕ ਅੱਧਾ ਵੀ ਐਮਪੀ ਹੈ ਨਹੀਂ ਜਿਹਨੇ ਕੋਈ ਪੰਜਾਬ ਦਾ ਕੋਈ ਸਵਾਲ ਉਠਾਇਆ ਹੋਵੇ। ਸਰਕਾਰ ਦੀਆਂ ਜਿਹੜੀਆਂ ਪੰਜਾਬ ਐਂਟੀ ਪੰਜਾਬ ਪਾਲਿਸੀਜ਼ ਨੇ, ਉਹਨਾਂ ਤੇ ਕਦੀ ਕਿਸੇ ਨੇ ਸਵਾਲ ਨਹੀਂ ਉਠਾਇਆ, ਕਦੀ ਪੰਜਾਬ ਦਾ ਕਦੀ ਕੇਸ ਰਿਪਰੈਜ਼ੈਂਟ ਨਹੀਂ ਉਹਨਾਂ ਨੇ ਕੀਤਾ। ਸੋ ਅਸੀਂ ਇਹੋ ਜਿਹੇ ਲੋਕ, ਵੇਖੋ ਗਾਂਧੀ ਸਾਹਿਬ ਨੂੰ ਕਿਉਂ ਲਿਆਉਣਾ ਪਿਆ? Because Gandhi Sahib the track record as a ideologue. ਸਾਰਿਆਂ ਵੱਡੀ ਗੱਲ ਹੈ ਕਿ ਸਾਨੂੰ ਅੱਜ ਇਸ ਲੜਾਈ ਦੇ ਵਿੱਚ, ਜਿਸ ਕਿਸਮ ਦੀ ਲੜਾਈ ਅੱਜ ਦੇਸ਼ ਭਰ 'ਚ, ਸਾਰਿਆਂ ਨੂੰ ਪਹਿਲੀ ਗੱਲ ਤਾਂ ਹੈ ਕਿ ਲੋਕਤੰਤਰ ਨੂੰ ਬਚਾਉਣ ਦੀ ਲੜਾਈ, ਬਹੁਤ ਅਨੇਕਾਂ ਸੰਘਰਸ਼ਾਂ ਤੋਂ ਬਾਅਦ, ਅਨੇਕਾਂ ਕੁਰਬਾਨੀਆਂ ਤੋਂ ਬਾਅਦ ਹਿੰਦੁਸਤਾਨ ਦੇ ਵਿੱਚ ਡੈਮੋਕ੍ਰੇਸੀ ਜਿਹੜੀ ਹੈ ਉਹ ਇੱਕ ਡੈਮੋਕ੍ਰੈਟਿਕ ਰਾਜ ਆਇਆ, ਬਿਹਤਰੀਨ ਰਾਜ ਚੱਲਿਆ। ਬਟ ਆ ਪਹਿਲਾ ਪ੍ਰਧਾਨ ਮੰਤਰੀ ਹੈ ਜਿਹਨੇ ਹਰ ਇੰਸਟੀਟਿਊਸ਼ਨ ਨੂੰ ਤਬਾਹ ਕਰਨ ਦਾ ਲੱਕ ਬੰਨ੍ਹ ਲਿਆ ਜੀ। ਨੰਬਰ ਦੋ, ਸਾਰਿਆਂ ਨਾਲੋਂ ਵੱਡੀ ਗੱਲ ਇਹ ਹੈ ਕਿ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ ਜਿਹੜੀ ਬਣਾਈ ਹੋਈ ਕਨਸਟੀਟਿਊਸ਼ਨ ਹੈ, ਸਾਡਾ ਸੰਵਿਧਾਨ ਹੈ, ਇਹ ਇਹਨਾਂ ਦਾ ਇੱਕ ਏਜੰਡਾ ਹੈ ਕਿ ਜੇ ਸਾਨੂੰ ਚਾਰ ਸੌ ਤੋਂ ਵੱਧ ਸੀਟਾਂ ਕਿਸੇ ਢੰਗ 'ਚ ਮਿਲ ਜਾਣ ਤੇ ਅਸੀਂ ਜਿੰਨੇ ਵੀ ਕਨਸਟੀਟਿਊਸ਼ਨ ਨਾਲ ਜੁੜੇ ਹੋਏ ਮੁੱਦੇ ਨੇ, ਜਿਹਦੇ ਵਿੱਚ ਬਹੁਤ ਵੱਡੇ ਪੈਮਾਨੇ ਤੇ ਸਾਡੇ ਦਲਿਤ ਵਰਗਾਂ ਨੂੰ ਉਹਨਾਂ ਨੂੰ ਰਿਜ਼ਰਵੇਸ਼ਨਸ ਮਿਲੀਆਂ ਨੇ, ਨੌਕਰੀਆਂ ਦੇ ਵਿੱਚ, ਹੋਰ ਚੀਜ਼ਾਂ 'ਚ ਬੈਕਵਰਡ ਕਲਾਸਿਸ ਨੂੰ ਮਿਲੀਆਂ ਨੇ ਰਿਜ਼ਰਵੇਸ਼ਨਸ, ਇਹ ਸਾਰੀਆਂ ਉਡਾ ਦਿੱਤੀਆਂ ਜਾਣ। ਆਪਣੇ ਦਾਦੇ ਦੀ, ਜਿਸ ਨੇ ਪੰਜਾਬ ਵਾਸਤੇ ਲੜਾਈ ਲੜੀ, ਕਾਂਗਰਸ ਦਾ ਮੁੱਖ ਮੰਤਰੀ ਸੀ, ਉਹਦੀ ਭਾਜਪਾ ਦੇ ਪੋਸਟਰ ਤੇ ਫੋਟੋ ਲਵਾਉਣੀ, ਇਸ ਤੋਂ ਵੱਡੀ ਤੋਹੀਨ ਕੋਈ ਸਾਹਿਬ ਬੇਅੰਤ ਸਿੰਘ ਦੀ ਕਰ ਨਹੀਂ ਸੀ ਸਕਦਾ। ਇਸੇ ਗੱਲ ਕਾਰਨ ਮੈਂ ਫੈਸਲਾ ਕੀਤਾ, ਦੋਵਾਂ ਦਿਨਾਂ ਬਾਅਦ ਘਰ ਮੈਂ ਕਿਰਾਏ ਤੇ ਲੱਭ ਰਿਹਾ, ਕਿਰਾਏ ਤੇ ਘਰ ਲੱਭਾਂਗਾ, ਮੈਂ ਸਾਰੇ ਪੰਜਾਬ ਦੀ ਕੈਂਪੇਨ ਉੱਥੋਂ ਚਲਾਵਾਂਗਾ, ਉੱਥੇ ਅਸੀਂ ਮੋਰਚਾ ਕੱਢਾਂਗੇ, ਇਹਦਾ ਮੋਰਚਾ ਪੁੱਟ ਕੇ ਉਦਣ ਹੀ ਫਿਰ ਘਰ ਛੱਡ ਕੇ ਉੱਥੋਂ ਵਾਪਸ ਆਵਾਂਗੇ।
ਤਾਂ ਇਹ ਸਨ ਅੱਜ ਦੀਆਂ ਚੋਣ ਸਰਗਰਮੀਆਂ। ਫਿਲਹਾਲ ਦੇ ਲਈ ਮੈਨੂੰ ਦਿਓ ਇਜਾਜ਼ਤ, ਧੰਨਵਾਦ।